ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਜੀ ਦਾ ਲੜੀਵਾਰ ਇਤਿਹਾਸ ਆਪ ਸਭ ਨਾਲ ਸਾਂਝਾ ਕਰ ਰਹੇ ਹਾਂ। ਇਹ ਜ਼ਰੂਰੀ ਵੀ ਹੈ ਕਿਉਂਕਿ ਗੁਰੂ ਅਰਜਨ ਸਾਹਿਬ ਜੀ ਸ਼ਹੀਦਾਂ ਦੇ ਸਰਤਾਜ ਆ। ਸਿੱਖ ਕੌਮ 'ਚ ਪਹਿਲੇ ਸ਼ਹੀਦ ਗੁਰੂ ਅਰਜਨ ਸਾਹਿਬ ਜੀ ਹੈ। ਉਹਨਾਂ ਦੀ ਸ਼ਹਾਦਤ ਵੀ ਜਿਹੜੀ ਹੈ ਉਹ ਬੇਮਿਸਾਲ ਤੇ ਲਾਸਾਨੀ ਹੈ। ਅੱਜ ਦਾ ਤੇ ਇਤਿਹਾਸ ਹੈ ਉਹ ਗੁਰੂ ਅਰਜਨ ਸਾਹਿਬ ਜੀ ਦਾ ਆਨੰਦ ਕਾਰਜ, ਉਹਨਾਂ ਨੂੰ ਪੁੱਤਰ ਦੀ ਪ੍ਰਾਪਤੀ ਤੇ ਗੁਰਿਆਈ। ਗੁਰੂ ਅਰਜਨ ਸਾਹਿਬ ਜੀ ਪਿੰਡ ਮੌ, ਤਹਿਸੀਲ ਫਿਲੌਰ, ਪਿੰਡ ਮੌ 'ਚ ਗੁਰੂ ਅਰਜਨ ਸਾਹਿਬ ਜੀ ਵਿਆਹਣ ਜਾਂਦੇ ਆ। ਬਾਬਾ ਕਿਸ਼ਨ ਚੰਦ ਜੀ ਸੁਪੁੱਤਰੀ ਮਾਤਾ ਗੰਗਾ ਜੀ ਨਾਲ ਆਨੰਦ ਕਾਰਜ ਹੁੰਦਾ ਹੈ ਔਰ ਕਈ ਰਸਮਾਂ ਹੁੰਦੀਆਂ। ਇੱਕ ਰਸਮ ਜਿਹੜੀ ਆ ਉਹ ਪਿੰਡ ਦੇ ਲੋਕ ਇੱਕ ਰਸਮ 'ਚ ਸ਼ਰਾਰਤ ਕਰਦੇ ਆ। ਜਿਹੜਾ ਦੂਲ੍ਹਾ ਹੁੰਦਾ, ਆਨੰਦ ਕਾਰਜ ਕਰਾਉਣ ਵਾਸਤੇ ਆਇਆ ਹੁੰਦਾ, ਉਹ ਪਿੰਡ ਦੀ ਰਸਮ ਹੁੰਦੀ ਹੈ ਕਿ ਇੱਕ ਕਿੱਲਾ ਜ਼ਮੀਨ 'ਚ ਗੱਡਿਆ ਜਾਂਦਾ। ਦੂਲ੍ਹਾ ਘੋੜੇ ਤੇ ਆਏਗਾ, ਘੋੜੇ ਤੇ ਆਣ ਕੇ ਬਰਛੇ ਨਾਲ ਕਿੱਲੇ ਨੂੰ ਪੁੱਟੇਗਾ। ਪਰ ਗੁਰੂ ਅਰਜਨ ਸਾਹਿਬ ਜੀ ਨਾਲ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕੁਝ ਸ਼ਰਾਰਤੀ ਲੋਕਾਂ ਨੇ। ਉਹਨਾਂ ਨੇ ਉਸ ਇੱਕ ਦਰਖਤ ਦੀ ਜੜ੍ਹ ਨੂੰ, ਥੱਲੇ ਜੜ੍ਹ ਸੀ, ਉੱਪਰ ਕਿੱਲਾ ਬਣਾ ਤਾ ਕਿ ਪੁੱਟ ਹੋਣਾ ਨਹੀਂ ਆ ਤੇ ਹਾਸਾ ਮਜ਼ਾਕ ਕਰਾਂਗੇ। ਪਰ ਗੁਰੂ ਅਰਜਨ ਸਾਹਿਬ ਜੀ ਜਦੋਂ ਘੋੜਾ ਦੌੜਾ ਕੇ ਆਉਂਦੇ, ਬਰਛੇ ਨਾਲ ਸਮੇਤ ਜੜ੍ਹ ਤੋਂ ਉਹ ਦਰਖਤ, ਉਹ ਕਿੱਲਾ ਜਿਹੜਾ ਸੀ, ਦਰਖਤ ਸੀ, ਪੁੱਟ ਕੇ ਉਖਾੜ ਦਿੰਦੇ ਆ। ਤੋ ਇਹ ਰਸਮ ਹੁੰਦੀ ਹੈ, ਆਨੰਦ ਕਾਰਜ ਹੁੰਦਾ। ਤੇ ਉਸ ਤੋਂ ਬਾਅਦ 1 ਸਤੰਬਰ 1581 ਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਜੋਤੀ ਜੋਤ ਸਮਾਣ ਲੱਗਿਆਂ ਗੁਰੂ ਅਰਜਨ ਸਾਹਿਬ ਜੀ ਨੂੰ ਆਪਣੇ ਸਭ ਤੋਂ ਛੋਟੇ ਸੁਪੁੱਤਰ ਨੂੰ ਗੁਰਿਆਈ ਜਿਹੜੀ ਹੈ ਉਹ ਦਿੰਦੇ ਆ। ਉਸ ਤੋਂ ਗੁਰਿਆਈ ਵੀ ਜਿਹੜੀਆਂ ਸਾਰੀਆਂ ਰਸਮਾਂ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਤੋਂ ਬਾਅਦ ਜਿੰਨੀਆਂ ਵੀ ਗੁਰਗੱਦੀ ਦੀਆਂ ਰਸਮਾਂ ਸੀ, ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਪਾਤਸ਼ਾਹ ਜੀ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀਆਂ ਸਾਰੀਆਂ ਰਸਮਾਂ ਪੂਰੀਆਂ ਕੀਤੀਆਂ ਸੀ। ਔਰ ਗੁਰੂ ਅਰਜਨ ਸਾਹਿਬ ਜੀ ਦੀ ਵੀ ਜਿਹੜੀ ਰਸਮ ਸੀ, ਉਹ ਬਾਬਾ ਬੁੱਢਾ ਸਾਹਿਬ ਜੀ ਨੇ ਹੀ ਕੀਤੀ ਸੀ। ਤੋ ਗੁਰਿਆਈ ਜਿਹੜੀ ਸੀ ਗੁਰੂ ਅਰਜਨ ਸਾਹਿਬ ਜੀ ਨੂੰ ਇਸ ਕਰਕੇ ਮਿਲੀ ਸੀ ਕਿਉਂਕਿ ਗੁਰੂ ਅਰਜਨ ਸਾਹਿਬ ਜੀ ਦੀ ਲਿਵ ਜਿਹੜੀ ਸੀ ਉਹ ਅਕਾਲ ਪੁਰਖ ਨਾਲ ਲੱਗੀ ਹੋਈ ਸੀ। ਬਾਕੀ ਦੋਨਾਂ ਭਰਾਵਾਂ ਨੂੰ, ਚਾਹੇ ਪ੍ਰਿਥਵੀ ਚੰਦ ਸੀ ਜਾਂ ਬਾਬਾ ਮਹਾਂਦੇਵ ਸੀ, ਉਹਨਾਂ ਦੀ ਜਿਹੜੀ ਸੰਸਾਰਕ ਲਿਵ ਸੀ ਤੇ ਇਸ ਕਰਕੇ ਉਹ ਗੁਰੂ ਗੱਦੀ ਦੇ ਆਸੇ ਤੇ ਖਰੇ ਨਹੀਂ ਉਤਰੇ। ਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਗੁਰਗੱਦੀ ਗੁਰੂ ਅਰਜਨ ਸਾਹਿਬ ਜੀ ਨੂੰ ਦਿੱਤੀ। ਬੜੀਆਂ ਔਕੜਾਂ ਦਾ ਸਾਹਮਣਾ ਵੀ ਕਰਨਾ ਪਿਆ, ਪਰ ਗੁਰੂ ਅਰਜਨ ਸਾਹਿਬ ਜੀ ਨੇ ਆਪਣੀ ਤਨਦੇਹੀ ਨਾਲ ਗੱਦੀ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸੰਭਾਲੀਆਂ। ਪੁੱਤਰ ਦੀ ਦਾਤ ਮਾਤਾ ਗੰਗਾ ਜੀ ਗੁਰੂ ਅਰਜਨ ਸਾਹਿਬ ਜੀ ਨੂੰ ਸਮੇਂ-ਸਮੇਂ ਸਿਰ ਬੇਨਤੀ ਕਰਦੇ ਰਹਿੰਦੇ ਸੀ। ਗੁਰੂ ਸਾਹਿਬ ਕਹਿੰਦੇ ਸੀਗੇ ਕਿ ਬਈ ਤੁਸੀਂ ਸਾਡੇ ਪ੍ਰਮੁੱਖ ਸੇਵਾਦਾਰ, ਗੁਰੂ ਘਰ ਦੇ, ਗੁਰੂ ਨਾਨਕ ਦੇ ਘਰ ਦੇ ਪ੍ਰਮੁੱਖ ਸੇਵਾਦਾਰ ਬਾਬਾ ਬੁੱਢਾ ਸਾਹਿਬ ਜੀ ਬੜੀ ਅਨੰਨ ਸੇਵਾ ਕਰ ਰਿਹਾ, ਬੜੇ ਮਿਹਨਤੀ ਹੈ, ਉਹ ਵੀ ਬ੍ਰਹਮ ਗਿਆਨੀ ਹੈ। ਤੁਸੀਂ ਇੱਕ ਦਿਨ ਜਾਓ, ਜਦੋਂ ਉਹ ਖੇਤੀ ਕਰਦੇ ਹੋਣ ਤਾਂ ਉਹਨਾਂ ਵਾਸਤੇ ਲੰਗਰ ਪਾਣੀ, ਪ੍ਰਸ਼ਾਦਾ ਪਾਣੀ ਤਿਆਰ ਕਰਕੇ ਲੈ ਕੇ ਜਾਓ। ਤਾਂ ਬਾਬਾ ਬੁੱਢਾ ਜੀ ਦੇ ਕੋਲ ਮਾਤਾ ਗੰਗਾ ਜੀ ਜਿੱਥੇ ਮਿੱਸੀਆਂ ਰੋਟੀਆਂ, ਗੰਢੇ ਤੇ ਲੱਸੀ ਲੈ ਕੇ ਗਏ, ਉਹ ਉਹਨਾਂ ਨੇ ਅੱਛੀ ਖੁਸ਼ ਹੋ ਕੇ ਆਸ਼ੀਰਵਾਦ ਦਿੱਤਾ ਔਰ ਮਾਤਾ ਗੰਗਾ ਜੀ ਦੇ ਘਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪ੍ਰਕਾਸ਼ ਧਾਰਿਆ 1595 ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।